ਡੈਡੀ ਜੀ ਰਾਤ ਜੀ ਮੰਡੀ 'ਚ ਸੁੱਤੇ ਸੀਗੇ ਮੱਛਰ ਮੁੱਛਰਦਾਨੀ ਲਾ ਕੇ। ਮੈਂ ਕਿਹਾ ਡੈਡੀ ਡੰਡੇ ਕਿੱਥੋਂ ਲਿੱਤੇ ਮੱਛਰਦਾਨੀ ਵਾਲੇ? ਮੈਂ ਥੱਲੇ ਦੇਖਿਆ ਹੀ ਨਹੀਂ ਹੈਗਾ।
ਉਹ ਤਾਂ ਭਈਏ ਬੰਨ ਕੇ ਗਏ, ਉਹ ਕਹਿੰਦੇ ਨੇ ਵੀ ਬਸ ਸਾਡਾ ਬਾਪੂ ਹੀ ਆ।
ਕੱਲ ਰਾਜਦੀਪ ਕਹਿੰਦਾ ਭਈਏ ਆ ਗਏ ਮੇਰੇ ਕੋਲ, ਕਹਿੰਦਾ ਮੈਨੂੰ ਕਹਿੰਦਾ ਪਾਪਾ ਜੀ ਦੀਆਂ ਬਾਹਲੀਆਂ ਸਿਫਤਾਂ ਕਰੀ ਜਾਂਦੇ ਸੀ।
ਹੂੰ
ਉਹ ਕਹਿੰਦੇ ਵੀ ਬੜੇ ਅੱਛੇ ਜੀ हैं फौजी साहब, तो उनको तो कभी गुस्सा नहीं आता, वो तो ऐसे हैं।
ਹੂੰ
ਉਹ ਕਹਿੰਦਾ ਸਿਫਤਾਂ ਹੀ ਕਰੀ ਗਏ ਕਹਿੰਦਾ ਪਾਪਾ ਦੀਆਂ। ਕਹਿੰਦਾ ਮੈਨੂੰ ਕਹਿੰਦੇ उसके दो बेटे भी फौज में है ना।
ਹਾਂ।
ਕਹਿੰਦਾ ਮੈਂ ਕਿਹਾ ਵੀ ਨਹੀਂ। ਕਹਿੰਦਾ ਫਿਰ ਦੂਜਾ ਕਹਿੰਦਾ ਨਹੀਂ वो तो कनाडा में है, ਕੈਨੇਡਾ में।
ਗੱਲ ਗੱਲ ਸੁਣ,
ਰਾਜਦੀਪ ਕਹਿੰਦਾ ਬਾਹਲੀਆਂ ਸਿਫਤਾਂ ਕਰੀ ਜਾਂਦੇ ਸੀਗੇ। ਹਾਂਜੀ,
ਆੜਤੀਏ ਹੋਏ ਆਪਣਾ ਹੋਰ ਜ਼ਿਮੀਦਾਰ ਆਉਂਦੇ ਨੇ, ਉਹ ਬਹੁਤ ਹੀ ਚੀਜ਼ ਨੂੰ ਦੇਖ ਕੇ ਸੜਦੇ ਨੇ ਬਈ ਫੌਜੀ ਨਾਲੇ ਕਿਉਂ ਨਹੀਂ, ਕਿਉਂਕਿ ਮੈਂ ਹਿੰਦੀ ਬੋਲਦਾ, ਇਹ ਬਾਹਰ ਫੌਜ ਦੀ ਨੌਕਰੀ ਕਰਨ ਕਰਕੇ ਆਪਣੇ ਤਾਂ ਪੰਜਾਬੀ ਛੱਡ ਦਿੰਦੇ ਨੇ ਸਿਆਣੇ ਬੰਦੇ ਨੂੰ, ਬੁੜੇ ਨੂੰ, ਉਹਨੂੰ ਹਿੰਦੀ ਆਉਂਦੀ ਨਹੀਂ, ਉਹ ਭਈਆ ਉਹ ਗਾਲ ਵੀ ਕੱਢ ਦਿੰਦੇ ਨੇ।
ਕਈ ਛੱਡ ਜਾਂਦੇ ਨੇ ਉਹ। ਗੱਲਬਾਤ ਵੀ ਕਰ ਲੈਂਦੇ ਆ। ਹੂੰ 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 ਹਾਂ
ਦੇਖ ਲੈ ਮੇਰੇ ਸੋਟੀਆਂ ਬੰਜਾ ਡਾਹ ਕੇ ਬਿਸਤਰਾ ਵਿਛਾ ਕੇ ਮੱਛਰਦਾਨੀ ਲਾ ਕੇ ਮੈਨੂੰ ਵਿੱਚ ਪਾ ਕੇ ਦੱਬ ਕੇ ਫਿਰ ਗਏ ਨੇ।
ਹਾਂ। ਅੱਛਾ, ਡੈਡੀ ਨੇ ਉੱਤੇ ਤੇਲ ਤੋਂ ਬਚਣ ਲਈ ਪਰਨਾ ਰੱਖਿਆ ਹੋਇਆ ਸੀਗਾ, ਇਹ ਵੀ ਗਿੱਲਾ ਹੋਇਆ ਪਿਆ।
ਇਹਦਾ ਬਹੁਤ ਫਾਇਦਾ, ਗਿੱਲਾ ਪਿਆ। ਤੂੰ ਟਾਈਮ ਸਿਰ ਆ ਗਿਆ ਤੇ ਚਾਹ ਆ ਗਈ, ਮੈਂ ਮੋਟਰ ਤੇ ਚੱਲਦਾ।
ਇਹਦੇ ਉੱਤੇ ਵੀ ਡੈਡੀ ਨੇ ਪਰਨਾ ਦਿੱਤਾ ਹੋਇਆ ਸੀ ਵੀ ਤੇਲ ਨਾ ਪਵੇ।
ਨਹੀਂ ਪੱਲੀ ਪੱਲੀ ਉਹ ਤਾਂ ਤਿਉਲ ਮੀਂਹ ਵਾਂਗੂ ਪੈਂਦੀ ਆ।
ਪੱਲੀ, ਸੌਰੀ, ਪੱਲੀ ਦਿੱਤੀ ਹੋਈ ਸੀਗੀ। ਨਹੀਂ ਆਹ ਦੇਖੋ, ਬਾਕੀ ਵੈਸੇ ਇਹਨਾਂ ਨੇ ਵੀ ਸਾਰੀਆਂ ਢਕੀਆਂ ਹੋਈਆਂ ਨੇ ਵਧੀਆ।
ਇੱਕ ਜ਼ਿਮੀਦਾਰ ਸੁੱਤਾ ਉਹਦੇ, ਉਹ ਵੀ ਸਿਆਣਾ ਬਿਨਾਂ ਉਹ ਕੰਮ ਕੁਛ ਨਹੀਂ ਲਿਆਇਆ, ਇੱਕ ਕੱਪੜਾ ਪਤਲਾ ਜਿਹਾ ਲਿਆਇਆ, ਉਵੇਂ ਪਿਆ ਰਿਹਾ।
ਇੱਕ ਸੁੱਤਾ ਹਨਾ। ਮੱਛਰ ਕਿੰਨਾ ਸੀ ਬੱਸ ਕਰਾ ਦਿੰਦਾ।
ਇੰਨਾ ਮੱਛਰ ਆਪਾਂ ਐਨ ਆਰਾਮ ਨਾਲ ਦੇਖ ਲੈ, ਮੱਛਰਦਾਨੀ ਬੰਨ ਕੇ ਦਿਖਾ, ਫੜੀਆਂ ਨਾਲੇ ਬੰਨਤੀ।
ਨਹੀਂ, ਥੋੜਾ ਜਿਹਾ ਟਾਈਮ ਹੀ ਲੱਗਦਾ ਇਹਦੇ ਨਾਲ, ਕੋਈ ਬਾਹਲਾ ਫਰਕ ਨਹੀਂ ਪੈਂਦਾ, ਪਰ ਤੁਹਾਡੀ ਸੌਣ ਨੀਂਦ ਭਾਵੇਂ ਫੇਰ ਨਾ ਆਵੇ, ਪਰ ਘੱਟੋ ਘੱਟ ਬੰਦਾ ਦੁਖੀ ਨਹੀਂ ਹੁੰਦਾ ਹੈਗਾ।
ਹੂੰ ਹੂੰ ਪਰੇਸ਼ਾਨ ਨਹੀਂ ਹੁੰਦਾ, ਦੁਖੀ ਨਹੀਂ ਹੁੰਦਾ।
ਹਾਂ, ਨੀਂਦ ਤਾਂ ਬੰਦਾ ਬਾਹਰ ਇੰਨੀ ਆਉਂਦੀ ਵੀ ਨਹੀਂ ਹੈਗੀ।
ਜਦੀ ਪਾਣੀ ਦੀਆਂ ਬੋਤਲਾਂ, ਮੁੰਸ਼ੀ ਆ ਗਿਆ, ਮਲੀਮ ਜਿਹਨੂੰ ਕਹਿੰਦੇ ਨੇ, ਇੱਥੇ ਸਾਰੇ ਜਿਉ ਬੈਠੇ ਰਹੇ।
ਅੱਛਾ ਜੀ।
ਮੈਂ ਕਿਹਾ ਮੈਨੂੰ ਸੌਣ ਤੋਂ ਜਾਣਾ ਮੈਂ। ਬਹੁਤੀਆਂ ਸਿਫਤਾਂ ਕਰੀਦੇ ਨੇ, ਖਨੀ ਸੱਚੀਆਂ ਕਰਦੇ ਨੇ, ਖੈਰ ਨਹੀਂ ਝੂਠੀਆਂ।
ਪਤਾ ਨਹੀਂ ਮਸਾਲਾ ਲਾਉਂਦੇ ਨੇ।
ਨਹੀਂ ਨਹੀਂ, ਹੈ ਸੱਚੀਆਂ।
ਰਾਜਦੀਪ ਕਹਿੰਦਾ ਬਾਹਲੀਆਂ ਕਰੀ ਜਾਂਦੇ ਸੀਗੇ।
ਹੂੰ ਹੂੰ ਤੇ ਚਾਹ ਪੀ ਲਈ ਆਪਾਂ ਨੇ, ਆਪਣੀ ਚੱਲਦੀ ਆ ਮੋਟਰ। ਹੁਣ ਮੈਂ ਚੱਲਿਆ ਖੋਖਰਾਂ ਨੂੰ, ਬਿਸਕੁਟ ਨਾਲ ਹੀ ਪਾ ਲਏ, ਨਾਲੇ ਪਾ ਲਈ ਚਾਹ ਵਾਲੀ ਥਰਮੋਸ।
ਹੂੰ
ਜੇ ਹੁਣ ਕੋਈ ਜ਼ਿਮੀਦਾਰ ਭਾਈ ਹੁੰਦਾ ਆਪਾਂ ਉਹਨੂੰ ਪਿਲਾ ਦਿੰਦੇ, ਕੋਈ ਹੈ ਹੀ ਨਹੀਂ।
ਹਾਂਜੀ, ਕੋਈ ਹੈ ਨਹੀਂ।
ਮੈਂ ਤਾਂ ਪਾਣੀ ਵੀ ਨਹੀਂ ਪੀਣ ਦਿੱਤਾ, ਜਦੀ ਬੋਤਲਾਂ ਲਿਆ।
ਰਾਜਦੀਪ ਕਹਿੰਦਾ ਬੜੀਆਂ, ਕਹਿੰਦਾ ਇੰਨੀਆਂ ਸਿਫਤਾਂ ਕਾਹਦੇ ਕਰਦੇ ਸੀ ਪਾਪਾ ਦੀ, ਪਤਾ ਨਹੀਂ ਕਹਿੰਦਾ ਸੱਚੀ ਕਰਦੇ ਸੀ, ਪਤਾ ਨਹੀਂ ਕਰੀ ਜਾਂਦੇ ਸੀ।
ਉਹ ਤਾਂ ਗੁਣ ਨੇ, ਸਭ ਤੋਂ ਬੜੀ ਗੱਲ ਕਲਾ।
ਰਾਜਦੀਪ ਕਹਿੰਦਾ ਬਾਕੀ ਤਾਂ ਠੀਕ ਆ, ਪਾਪਾ ਦੀ ਗੁੱਸੇ ਵਾਲੀ ਗੱਲ ਕਿਉਂ ਕਹਿੰਦੇ ਸੀ ਫੌਜੀ ਸਾਹਿਬ ਕੋ ਤਾਂ ਕभी ਗੁੱਸਾ ਨਹੀਂ ਆਤਾ।
ਕਹਿੰਦੇ
ਕਹਿੰਦੇ ਫੌਜੀ ਸਾਹਿਬ ਕੋ ਕभी ਗੁੱਸਾ ਹੀ ਨਹੀਂ ਆਤਾ ਕਹਿੰਦੇ।
ਇਹਦਾ ਤੁਸੀਂ ਬਦਨਾਮ ਕਰ ਰੱਖਿਆ, ਗੁੱਸਾ ਤਾਂ ਆਉਂਦਾ ਉਹ ਤਾਂ ਹੁਣ ਗੁੱਸਾ ਤਾਂ ਉਹਨੂੰ ਆਊ ਜਿਹੜਾ ਕੰਮ ਕਰਦਾ। ਹੁਣ ਆਪਾਂ ਕੱਲ ਵੜਦੇ ਸੀਗੇ, ਜੇ ਮਸ਼ੀਨ
ਹਾਂ ਨਹੀਂ, ਹਾਂ, ਥੱਕ ਕੇ ਬੰਦਾ ਕੱਲ ਅੱਜ ਜਿਹੜੀ ਵੀਡੀਓ ਉਹ 'ਚ ਵੀ ਗੱਲ ਕੀਤੀ ਹੈ ਮੈਂ ਕਹਿੰਦਾ ਵੀ ਆਹ ਉਹ ਦਿਨ ਹੁੰਦੇ ਨੇ ਜਦੋਂ ਸਾਰੇ ਘਰ ਦੇ ਲਾਣੇਦਾਰਾਂ ਦੇ ਬਾਪੂਆਂ ਦੇ ਬੀਪੀ ਹਾਈ ਹੁੰਦੇ ਨੇ, ਕੰਮ ਦੀ ਸਟ੍ਰੈਸ ਵੀ ਹੁੰਦੀ ਹੈ, ਥਕਾਵਟ ਹੁੰਦੀ ਹੈ, ਬਹੁਤ ਚੀਜ਼ਾਂ ਰਲ ਜਾਂਦੀਆਂ ਨੇ।
ਹਾਂ, ਹੁਣ 3 ਦਿਨ ਹੋ ਗਏ ਵੱਢਣ ਤੋਂ ਪਹਿਲਾਂ ਨੀਂਦ ਨਹੀਂ ਆਈ, ਟੈਨਸ਼ਨ ਤਾਂ ਕੋਈ ਨਹੀਂ ਸੀਗੀ ਵੀ ਉਦ ਕੁਦਰਤੀ ਹੋ ਜਾਂਦੀ ਆ, ਆਦਮੀ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਹੂੰ, ਬਸ ਉਦਾਂ ਹੀ ਹੁੰਦਾ ਵਾ, ਕੁਦਰਤੀ ਹੋਇਆ। ਹੂੰ, ਇਹ ਤਾਂ ਚਲੋ ਹਲੇ ਆਪਣਾ ਹੋਇਆ ਵੀ ਕੰਬਾਈਨ ਸਾਰੇ ਟਾਈਮ ਤੇ ਆ, ਕਈ ਵਾਰ ਆਉਂਦੇ ਹੀ ਨਹੀਂ ਹੈਗੇ।
ਦੇਖ ਲਾ, ਲੋਕ ਹੈਰਾਨ ਹੋ ਗਏ, ਉਹ ਆਪਣੇ ਨਾਲ ਦੇ ਕਦੇ ਮੋਟਰ ਤੇ ਨਹੀਂ ਆਏ, ਉਹ 12 ਵਜੇ 12:30 ਛੱਟੇ ਚੱਕਦੇ ਫਿਰਨ। ਇਹ ਤਾਂ ਹੁਣ ਜਦ ਪੱਕਣੀ ਆ, ਜਦੀ ਵੱਢ ਹੋਣੀ ਆ।
<laughs> ਜਦੀ ਵੱਢ ਹੋਣੀ ਆ। ਹਾਂਜੀ।
ਕਿਸੇ ਨੂੰ ਦੇਖ ਕੇ ਜਲਸੀ ਕਰਨੀ, ਆਪਾਂ ਤੋਂ ਪਹਿਲਾਂ ਲੋਕਾਂ ਨੇ ਵੱਢ ਲਈ, ਆਪਾਂ ਤਾਂ ਕਰੀ ਨਹੀਂ ਹੈ।
ਹੂੰ, ਇਹ ਤਾਂ ਜਦੋਂ ਪੱਕੀ, ਜੇ ਨਾ ਪੱਕਦੀ ਆਪਾਂ ਨਾ ਵੱਢ, ਠਹਿਰ ਕੇ ਵੱਢ ਲੈ।
ਹਾਂ, ਤੇਰੀ ਮੰਮੀ ਕਹਿੰਦੇ ਪਾਸੇ ਮਾਰੀ ਜਾਂਦੇ, ਨੀਂਦ ਨਹੀਂ ਆਉਂਦੀ। ਇਹ ਕੁਦਰਤੀ ਹੋ ਜਾਂਦਾ ਵੀ ਫਸਲ ਬਾਹਰ ਕੱਢਣੀ ਆ, ਫਿਕਰ ਹੋ ਜਾਂਦਾ ਕਿ ਨਾ ਤਾਂ ਆਪਣੇ ਕੋਲ ਟਰੈਕਟਰ ਆ, ਨਾ ਟਰਾਲੀ ਆ, ਆਪਾਂ ਨੂੰ ਵੀ ਕਿਰਾਏ ਵਾਲਾ ਵੀ ਆਊਗਾ ਵੀ ਸਮੇਂ ਸਿਰ ਮਸ਼ੀਨ ਆ ਜਾਵੇ।
ਹੂੰ ਹੂੰ, ਸਾਰਾ ਕੁਝ ਕਰਨਾ ਪੈਂਦਾ।
ਕੱਲ ਆਪਾਂ ਨੇ 10:30 10:45 ਲਾਈ, 5:30 ਵੱਢੀ ਗਈ, 9 ਕਿੱਲੇ ਵੱਢਤੇ ਕੱਲ ਆਪਾਂ ਨੇ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਅੱਛਾ, ਟਾਈਮ ਸਿਰ ਮੁੱਕ ਗਿਆ ਕੰਮ। ਜੇ ਮਸ਼ੀਨ ਵਾਲਾ ਹੀ 1 ਵਜੇ ਆਉਂਦਾ, ਆਪਣੇ 8-9 ਵੱਜ ਜਾਂਦੇ।
ਹੂੰ, ਜੇ ਉਹੀ ਗੱਲ ਕਰਦਾ ਫਿਰ ਹੋਰ ਆਰਾਮ ਨਾਲ ਵੱਜ ਜਾਣੇ ਸੀਗਾ।
ਫਿਰ 6 ਵਜੇ ਤੋਂ ਬਾਅਦ ਤਿਓਲ ਪੈਣ ਲੱਗ ਜਾਂਦੀ ਆ, ਫਿਰ ਉਹ ਗਿੱਲੀ ਇਹਨਾਂ ਨੇ ਰੌਲਾ ਪਾਉਣਾ ਸੀਗਾ।
ਹੂੰ, ਗਿੱਲੀ ਹੋ ਜਾਂਦੀ ਹੈ ਚੋਂ। ਹੂੰ।
ਆਪਾਂ ਨੇ ਕਹਿਣਾ ਸੀਗਾ ਵੱਢੀ ਜਾਵੇ, ਮਸਾਂ ਟਰੈਲੀ ਟਰੈਕਟਰ ਆਏ ਨੇ, ਰੋਟੀ ਨਹੀਂ ਦੇਣੀ ਪਊਗੀ, ਨਹੀਂ ਕੱਲ ਨੂੰ ਫੇਰ ਰੋਟੀ ਦੇਣੀ ਆ।
<laughs> ਸਹੀ ਗੱਲ ਆ।
ਹੁਣ ਤੂੰ ਰੋਟੀ ਵੀ ਕਮਾਲ ਦੇਖ ਲੈ, ਕਿੰਨੇ ਬੰਦੇ ਹੋ ਗਏ।
ਹਾਂ, ਪੱਕੀ। ਹਾਂਜੀ।
ਇਹਦਾ ਧੰਨ ਆ ਤੇਰੀ ਮੰਮੀ ਜਾਂ ਮਹਿਕ, ਜਿਨ੍ਹਾਂ ਨੇ ਇੰਨੀ ਦਾਲ ਸਬਜ਼ੀ ਰੋਟੀ
ਹੂੰ। ਨਹੀਂ, ਆਪਣੀ ਮੋਸਟਲੀ ਵੱਧ ਹੀ ਹੁੰਦੀ ਆ, ਫੇਰ ਵੀ ਬੰਦੇ ਆਪਾਂ ਵੱਧ ਹੀ ਭੇਜਦੇ ਹੁੰਦੇ ਆ।
ਹੈ। ਹਾਂ, ਤੇ ਕਿੰਨੇ ਬੰਦੇ ਬੈਠ ਕੇ ਰੋਟੀ ਖਾਣ ਲੱਗੇ। ਆਪਾਂ ਕਹਿ ਦਿੰਦੇ ਆ ਘਰ ਵੀ ਮੈਂ ਤਾਂ ਇੱਕ ਲੈਣੀ ਆ ਯਾਰ, ਖਾਣੀ ਨਹੀਂ।
ਹੂੰ, ਉੱਥੇ ਭੁੱਖ ਵੀ ਲੱਗੀ ਹੁੰਦੀ ਆ ਸਾਰਿਆਂ ਨੂੰ ਕੰਮ।
ਉੱਥੇ ਪਤਾ ਲੱਗਿਆ ਰੀਲ ਬੰਨਤੀ, ਕਿਉਂ ਮੋਟਰ ਦੀ ਭੁੱਖ ਲੱਗਦੀ ਆ ਹੈ, ਆ ਭੁੱਖ ਵੀ ਲੱਗਦੀ ਆ, ਸਵਾਦ ਵੀ ਲੱਗਦੀ ਆ, ਹੋਣੀ ਵੀ ਚਾਹੀਦੀ ਆ।
ਮੋਟਰ ਤੇ ਬਹੁਤ ਲੱਗਦੀ ਹੈ, ਸਵਾਦ ਵੀ ਲੱਗਦੀ ਹੈ, ਭੁੱਖ ਵੀ ਲੱਗਦੀ ਹੈ। ਮੱਲੋ ਮੱਲੋ ਮੱਲੀ ਬੰਦਾ ਵੱਧ ਖਾ ਜਾਂਦਾ।
ਹਾਂ ਚਲੋ, ਹੁਣ ਮੈਂ ਪੁੱਤ ਚੱਲਦਾ, ਇਹਨੂੰ ਇਕੱਠਾ ਕਰਕੇ ਪਰਨੇ 'ਚ ਬੰਨ ਲਾ, ਇਹਨੂੰ ਫਿਰ ਘਰ ਲੈ ਜੀ, ਇਹਨੂੰ ਫਿਰ ਧੁੱਪਾਂ ਲਵਾ ਦਿਓ।
ਠੀਕ ਹੈ ਜੀ। ਓਕੇ।
ਅਜੇ ਮੰਡੀ ਦੀ ਖਰੀਦ ਦਾ ਤਾਂ ਪਤਾ ਨਹੀਂ ਹੈਗਾ।
ਹਾਂ, ਪਤਾ ਨਹੀਂ ਕਿੰਨੇ ਦਿਨ ਕੀ ਹਿਸਾਬ ਕਿਤਾਬ ਚੱਲੂਗਾ।
ਦੇਖ ਲੈ, ਜਦ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਸੀਗੀ, ਉਹ ਪਾਰਲੀਮੈਂਟ 'ਚ ਰੋਈ ਸੀਗੀ, ਕਹਿੰਦੀ ਆਪਣੇ ਅਨਾਜ ਨਹੀਂ ਹੁੰਦਾ, ਮੈਂ ਅਮਰੀਕਾ 'ਚੋਂ ਕਣਕ ਮੰਗਾਉਣੀ ਆ, ਕਾਲੀ ਦਿੰਦੇ ਨੇ।
ਹਾਂਜੀ। ਹੂੰ
ਉਹ ਕਹਿੰਦੇ ਤੂੰ ਲੁਧਿਆਣੇ ਯੂਨੀਵਰਸਿਟੀ ਖੋਲ।
ਹੂੰ। ਅੱਛਾ।
ਫਿਰ ਲੁਧਿਆਣੇ ਯੂਨੀਵਰਸਿਟੀ ਖੋਲੀ, ਬਹੁਤ ਕਣਕ ਹੋਣ ਲੱਗ ਗਈ। ਫਿਰ ਕਹਿੰਦੀ ਚਾਵਲ ਨਹੀਂ ਹੋਤੇ, ਹਿੰਦੀ 'ਚ ਕਹਿੰਦੀ।
<laughs>
ਫਿਰ ਪੰਜਾਬ ਨੂੰ ਚਾਵਲ ਜੇ ਦਿੱਤੇ, ਇਹਨੂੰ ਆਪਾਂ ਨੂੰ ਦਿੱਤੇ 75 ਦੇ ਆਸ-ਪਾਸ, 74 75 ਦੇ।
ਅੱਛਾ ਜੀ।
ਫਿਰ ਚੌਲ ਲਾਉਣ ਲੱਗ ਗਏ। ਚੌਲਾਂ ਦੇ ਵਿੱਚ ਅਸੀਂ ਕੱਕਾ ਰੇਤਾ ਪਾਉਣਾ, ਫਿਰ ਪਾਣੀ ਪਾਉਣਾ ਭੱਟੀਆਂ ਵਾਲੇ ਸੂਏ ਤੋਂ।
ਹੂੰ। ਅੱਛਾ ਜੀ।
ਫਿਰ ਮੰਡੀ ਜਾਂਦੇ ਸਾਰੇ ਕੰਡਾ ਕਰ ਦੇਣਾ। ਉਹ ਚੌਧਰੀ ਹੁੰਦੀ ਪੰਜਾਬੀ, ਉਹਨਾਂ ਨੇ ਕਹਿਣਾ ਮੀਂਹ ਪੈ ਗਿਆ ਸੀ, ਕਹਿਣਾ ਹਾਂ।
ਹੂੰ ਹੂੰ
ਫਿਰ ਪੱਖੇ ਲਾਉਣ ਲੱਗ ਗਏ, ਪੱਖੇ ਲਾ ਕੇ ਵੀ ਇੰਨੀ ਸਫਾਈ ਦੇ ਬਾਵਜੂਦ ਵੀ ਇੰਨਾ ਤੁਸੀਂ ਤਾਂ ਹੁਣ ਦੇਖਿਆ ਹੀ ਆ, ਦੇਖੋ ਕਈ ਬੰਦਿਆਂ ਦੀ ਰੋਟੀ ਜਾਂਦੀ ਆ।
ਹੂੰ। ਹਾਂਜੀ ਹਾਂਜੀ।
ਪਹਿਲਾਂ
ਗਿਣਤੀ 'ਚ ਨਹੀਂ ਹੈਗੀਆਂ ਕਿੰਨੀਆਂ ਚੀਜ਼ਾਂ।
ਖੇਤ ਬਹਾਉਣਾ, ਉਹਨਾਂ ਦੀ ਚਾਹ ਪਾਣੀ ਰੋਟੀ ਜਾਂਦੀ ਆ, ਫਿਰ ਲੇਬਰ ਦੀ ਲਵਾਈ ਦੀ ਰੋਟੀ ਜਾਂਦੀ ਆ।
ਹੂੰ। ਕੱਲ ਮੈਂ ਸੋਚਦਾ ਸੀ, ਕਈ ਲੋਕ ਕਹਿੰਦੇ ਨੇ ਵੀ ਕਿਸਾਨਾਂ ਤੇ ਟੈਕਸ ਨਹੀਂ ਲੱਗਦਾ। ਮੈਂ ਯਾਰ ਕੈਲਕੂਲੇਸ਼ਨ ਜੀ ਕੀਤੀ, ਮੈਂ ਕਿਹਾ ਵੀ ਕਿਸਾਨ ਦੀ ਇਨਕਮ ਇੰਨੀ ਕੁ ਰਹਿ ਜਾਂਦੀ ਆ, ਲੋ ਇਨਕਮ ਤੇ ਉਹ ਵੀ ਤੁਸੀਂ ਟੈਕਸ ਲਾ ਹੀ ਨਹੀਂ ਸਕਦੇ।
ਹਾਂ ਹਾਂ, ਲੋਹ ਤੇ ਨਿਕਲ ਜਾਂਦੀ ਆ। ਫਿਰ ਹੁਣ ਆਪਾਂ ਨੇ ਵੱਢਣੀ ਆ, ਫੋਨ ਕਰੋ ਟਰੈਲੀ ਵਾਲੇ, ਮੋਟਰਸਾਈਕਲ ਘੁੰਮੋ।
ਹੁਣ ਜਿਵੇਂ ਕੰਪਨੀ ਵਾਲੇ ਨੇ ਤਾਂ ਡੈਡੀ ਕੱਲ ਜਿਵੇਂ ਰੋਟੀ ਖਾਧੀ, ਉਹਦਾ ਖਰਚਾ ਵੀ ਪਾਉਣਾ ਟੈਕਸ ਦੇ ਵਿੱਚ ਵੀ ਅਸੀਂ ਰੋਟੀ ਖਿਲਾਈ ਹੈ, ਕਿਸਾਨ ਨੇ ਥੋੜੀ ਪਾਉਣਾ ਉਹਦਾ।
ਹਾਂ, ਕਿਸਾਨ ਨੇ ਆਪਣੇ ਕੋਲ ਕਿੰਨੇ ਹੀ ਬੰਦੇ ਆ ਗਏ, ਕਹੇ ਕੈਂਪਾ ਕੋਲਾ, ਕੋਕੋ ਕੋਲਾ ਦੀਆਂ ਬੋਤਲਾਂ ਪੀ ਗਏ।
ਹਾਂ, ਉਹ ਕੰਪਨੀ ਨੇ ਹਰੇਕ ਪਾ ਦੇਣਾ ਵੀ ਸਾਡਾ ਖਰਚਾ ਹੋਇਆ, ਕਿਸਾਨ ਨੇ ਥੋੜੀ ਪਾਉਣਾ।
ਜਿਹੜੀ ਮਸ਼ੀਨ ਤੇ ਜਾਂਦੀ ਸੀਗੀ, ਮੁੜ ਕੇ ਆਉਂਦੀ 2-2.5 ਲੀਟਰ ਦੀ ਹੈ।
<laughs> ਕੁਛ ਨਹੀਂ ਹੁੰਦਾ। ਗਰਮੀ ਵੀ ਬਹੁਤ ਸੀ, ਉਹ ਵੀ ਕੀ ਕਰੇ ਬੰਦਾ।
ਅਜੇ ਬਿਸਕੁਟ ਫਿਰ ਸ਼ਾਮ ਨੂੰ ਉਹਨਾਂ ਨੂੰ ਉਹ ਦਿੱਤੀਆਂ ਇੱਕ ਇੱਕ ਹੈ।
<laughs> ਭਈਆ ਦੁਪਹਿਰੀ ਕਰੀ ਜਾਵੇ।
ਉਹ ਤਾਂ ਭਈਆ 3 ਵਜੇ ਕਰੇ, ਸਰਦਾਰ ਜੀ ਪਿੱਗ ਮਿਲ ਜੂ? ਮੈਂ ਕਿਹਾ ਵੀ ਪਿੱਗ ਕਿਆ ਹੋਤਾ ਹੈ?
<laughs>
ਉਹ ਛੋਟਾ ਸਾ ਇਤਨਾ ਸਾ ਪਿੱਗ। ਫਿਰ ਮੈਂ ਕਿਹਾ ਵੀ ਤੈਨੂੰ ਮਿਲ ਜੂ। ਕਹਿੰਦਾ ਮੈਨੂੰ ਗੁਰਨਾਮ ਨੇ ਕਿਹਾ ਸੀਗਾ।
ਉਹ ਭਈਆ ਡੈਡੀ ਆਪਣਾ ਓਲੰਪਿਕਸ 'ਚ ਜਾ ਸਕਦਾ ਵਾ, ਜਿੰਨਾ ਤੁਰਦਾ ਵਾ ਮਸ਼ੀਨ ਦੇ ਨਾਲ ਨਾਲ ਤੁਰੀ।
ਹਾਂ, ਉਹਨੇ ਡਾਲ ਦੇਖੋ, ਆਪਾਂ ਹੁਣ ਉਹਨੂੰ 500 ਰੁਪਏ ਦਿਹਾੜੀ ਦੇਣੀ ਆ, ਉਹਨੇ 500 ਦੇ ਡਾਲ ਨਹੀਂ ਫੜੇ।
ਹਾਂਜੀ। ਨਹੀਂ ਫੜੇ ਹੈਗੇ।
ਫਿਰ ਰੋਟੀ ਖਾਧੀ ਆ ਦੋ ਟਾਈਮ, ਪਰੌਠੇ ਸਵੇਰੇ, ਦੁੱਧ ਨਿਰੇ ਚਾਹ, ਦੁੱਧ ਸੀਗਾ,
ਹੂੰ। ਹੂੰ। ਹਾਂ, ਦੁੱਧ ਹੀ ਸੀਗਾ।
ਦੁੱਧ ਆਪਾਂ ਨੂੰ ਗੁੱਜਰ ਦੇ ਗਿਆ ਸੀਗਾ।
ਹਾਂਜੀ ਹਾਂਜੀ।
ਅੱਛਾ, ਜਿੰਨੇ ਮਸ਼ੀਨ ਨੇ ਗੇੜੇ ਕੱਢੇ, ਉਹ ਮਗਰ ਮੈਂ ਉਹਦੀ ਜਿਹੜਾ ਹੈਲਪਰ ਕੱਢਦਾ ਹੁੰਦਾ।
ਉਹ ਤਾਂ ਵੱਧ ਭਈਏ ਨੇ ਕੱਢ। ਉਹ ਸੋਨੀ ਮਸ਼ੀਨ ਵਾਲਾ ਵੀ ਕਹਿੰਦਾ ਵੀ ਉਹਨੂੰ ਲੱਗਦਾ ਸੀ ਕਿਤੇ ਮੈਂ ਹੀ ਮਸ਼ੀਨ ਚਲਾ ਰਿਹਾ ਨਾਲ, ਜੇ ਮੈਂ ਖੜ ਗਿਆ ਮਸ਼ੀਨ ਕਰ ਜੂਗੀ।
ਲੇਕਿਨ ਇੱਕ ਲਿਜਾਣਾ ਪੈਂਦਾ ਵੀ ਸਰੀਰ ਦੁਖਦਾ, ਫੜ ਲੂਗਾ, ਪਰ ਵੀ ਨਹੀਂ 500 ਰੁਪਈਆ ਉਹ ਰੋਟੀ ਪਾ ਕੇ 800 ਰੁਪਈਏ ਚ ਪੈਂਦਾ, ਨਹੀਂ ਉਹ ਕੰਮ ਹੁੰਦਾ।
ਹੂੰ। ਹੂੰ। ਨਹੀਂ, ਹਾਂ, ਬੰਦੇ ਵੱਧ ਚਾਹੀਦੇ ਨੇ। ਹੂੰ। ਨਹੀਂ ਕੀਤਾ।
ਉਹ ਰਵੀ, ਤੂੰ ਪੁੱਤ ਗੱਲਾਂ ਮਾਰੀ ਜਾਂਦਾ, ਢੇਰੀਆਂ ਤਾਂ ਪੁੱਛ ਲੈ।
ਹਾਂਜੀ। ਢੇਰੀਆਂ ਇਹ ਦੋ, ਇੱਕ ਦਾ ਤਾਂ ਮੈਨੂੰ ਪਤਾ ਆਹ ਵਾਲੀ ਜਿਹੜੀ ਰਾਜਦੀਪ ਮੈਨੂੰ ਦੱਸ, ਇੱਕ ਉਧਰਲੀ ਦੱਸ ਕੇ ਗਿਆ ਸੀ ਇੱਕ।
ਉਹ ਤਿੰਨ ਤਾਂ ਉਹ ਨੇ, ਇੱਕ ਆਹ, ਇੱਕ ਆਹ।
ਅੱਛਾ, ਉਹ ਤਿੰਨ ਉਹ ਨੇ, ਇੱਕ ਇੱਧਰਲੀ, ਇੱਕ ਆਹ ਨਾਲ ਹੀ ਆ।
ਅੱਛਾ, ਪਹਿਲੀ ਟਰਾਲੀ ਮੈਂ ਨੀਲੋਂ ਵਾਲਾ ਵੀਰ ਭੇਜਿਆ, ਦੂਜੀ ਤੇ ਰਾਜਦੀਪ ਆਇਆ।
ਹਾਂਜੀ। ਹੂੰ।
ਰਾਜਦੀਪ ਨੇ ਨਾ ਉਹਨੂੰ ਪੁੱਛਿਆ ਨਾ ਉਹਨੇ ਦੱਸਿਆ ਵੀ ਤੁਹਾਡੀ ਪਹਿਲੀ ਟਰਾਲੀ ਆ।
ਹਾਂ, ਰਾਜਦੀਪ ਕਹਿੰਦਾ ਮੈਂ ਪੁੱਛਿਆ, ਰਾਜਦੀਪ ਕਹਿੰਦਾ ਮੈਂ ਪੁੱਛਿਆ, ਕਹਿੰਦਾ ਊਂ ਜੀ ਕਰਕੇ ਉਹਨੇ ਕਿਹਾ ਤਾਂ ਹੋਣਾ ਵੀ ਆਹ ਵਾ, ਜਾਂ ਉਹਨੂੰ ਸੁਣਿਆ ਨਹੀਂ, ਪਤਾ ਨਹੀਂ।
ਹਾਂ, ਸੁਣਿਆ ਨਹੀਂ। ਰਾਜਦੀਪ ਕਹਿੰਦਾ ਪਾਪਾ ਇੱਕ ਟਰਾਲੀ ਦਾ ਤਾਂ ਮੈਨੂੰ ਪਤਾ, ਸ਼ਾਇਦ ਮੈਨੂੰ ਆਹੀ ਲੱਗਦੀ
ਕਹਿੰਦਾ ਹੋਰੀ ਬੈਠਾ ਸੀ, ਇਹੀ ਹੋਣੀ ਆ। ਕਮਾਲ ਹੀ ਆ ਰਾਜਦੀਪ, ਕਮਾਲ ਹੀ ਆ।
ਹੈ। ਜ਼ਿੰਮੇਵਾਰੀ ਬਹੁਤ ਹੈ, ਜ਼ਿੰਮੇਵਾਰੀ ਪੁੱਤ ਲੈਣੀ ਬਹੁਤ,
ਉਹ ਕਦੇ ਕੀਤਾ ਹੀ ਨਹੀਂ ਨਾ ਉਹਨੇ, ਉਹਨੇ ਕਦੇ ਕੀਤਾ ਨਹੀਂ ਨਾ। ਹੂੰ, ਨਹੀਂ ਹਾਂ, ਜ਼ਿੰਮੇਵਾਰੀ ਵਾਲਾ ਕੰਮ ਔਖਾ ਹੁੰਦਾ, ਨਿਭਾਉਣੀ ਔਖੀ ਆ।
ਲੈਣੀ ਸੌਖੀ ਆ, ਨਿਭਾਉਣੀ ਔਖੀ ਆ। ਜਦ ਸਾਡੇ ਵਿਆਹ ਹੋ ਜਾਂਦੇ ਨੇ।
ਮੈਨੂੰ ਕਹਿੰਦਾ ਅਗਲੀ ਵਾਰ ਕਹਿੰਦਾ ਬੰਦਾ ਪੁੱਛ ਲਿਓ ਕੋਈ ਹੋਰ, ਕਹਿੰਦਾ ਵੀ ਯਾਰ ਵੱਢਣੀ ਹੋਈ, ਕਹਿੰਦਾ ਹੁਣ ਨਹੀਂ ਮੈਂ ਜਾ ਸਕਦਾ।
ਕੌਣ ਕਹਿੰਦਾ?
ਰਾਜਦੀਪ।
ਰਾਜਦੀਪ ਕਿ ਟਰੈਲੀ ਤੇ ਮੈਨੂੰ ਕਰੇ, ਪਾਪਾ ਮੈਂ ਨਾ ਭਾਬੀ ਭੇਜ ਦੋ ਟਰੈਲੀ ਤੇ। ਮੈਂ ਕਿਹਾ ਜੇ ਨੋ ਲੱਗਦੀ ਆ ਟਰੈਲੀ ਜਾਂਦੀ ਚੰਗੀ ਲੱਗਦੀ ਆ। ਕਹਿੰਦਾ ਪਾਪਾ ਅਸੀਂ ਉੱਪਰ ਬਹਿ ਜਾਵਾਂਗੇ।
ਉਹ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਵੀ ਪਾਪਾ ਨੂੰ ਪੁੱਛ ਲਓ, ਕਹਿੰਦਾ ਵੀ ਮੇਰੇ ਨਾਲ ਚੱਲੀ ਜਾਓ, ਮੈਂ ਇਕੱਲਾ ਕੀ ਕਰੂੰਗਾ।
ਨਹੀਂ ਨਹੀਂ, ਚੱਲ ਹੁਣ ਆਪਣੇ ਫਿਰ ਵੱਢਾਂਗੇ ਆਪਾਂ 12-11 ਤਰੀਕ ਨੂੰ, ਵਾਹਿਗੁਰੂ ਸੁੱਖ ਰੱਖੇ ਕਰ।
ਹਾਂਜੀ। ਇੱਕ ਵਾਰ ਚ ਹੀ ਵੱਢੀ ਜਾਣੀ ਹੁਣ ਕਿ ਫਿਰ ਉਹ ਦੋ ਉਹਨਾਂ ਸੌਖਾ ਵੀ ਰਹੂ ਥੋੜਾ ਜਿਹਾ।
ਨਹੀਂ, ਦੋ ਗਰੀ ਵੱਢਾਂਗੇ, ਜਿਵੇਂ ਜਿਵੇਂ ਲੱਗੀ ਆ। ਸੌਖਾ ਨਹੀਂ ਪੁੱਤ, ਫਿਰ ਮੰਡੀ 'ਚ ਆਪਾਂ ਨੂੰ ਤਾਂ ਪੱਕੀ ਫਸਲ ਚਾਹੀਦੀ।
ਹਾਂ, ਉਹ ਤਾਂ ਹੈ।
ਜੇ ਵਿਕ ਜੇ ਫੇਰ ਤਾਂ ਠੀਕ ਆ।
ਕੱਚੀ ਵੱਢਣੀ ਤਾਂ ਪਾਪ ਆ।
ਜੇ ਵਿਕ ਜੇ ਫੇਰ ਤਾਂ ਠੀਕ ਆ।
ਲੋਕ ਹੈਰਾਨ ਹੋ ਗਏ, ਕਹਿੰਦੇ ਵੀ ਜਮੇ ਹੀ ਗੋਲੀ ਨਹੀਂ, ਕੋਈ ਮਾਜੂ ਦਾਣਾ ਨਹੀਂ, ਵੀ ਬਹੁਤ ਫੌਜੀ ਸਾਹਿਬ ਇਹ ਕਿਵੇਂ ਕਰਿਆ? ਮੈਂ ਕਿਹਾ ਇਹ ਤਾਂ ਅਕਾਲ ਪੁਰਖ ਦੀ ਕਿਰਪਾ ਹੋਈ, ਆਪਾਂ ਕੌਣ?
ਹਾਂ ਨਹੀਂ, ਇਹ ਤਾਂ ਸਹੀ ਗੱਲ ਆ।
ਇਨਸਾਨ ਤਾਂ ਨਹੀਂ ਕੁਛ।
ਜ਼ੋਰ ਲਾ ਸਕਦਾ ਬੰਦਾ ਤਾਂ, ਜ਼ੋਰ ਲਾ ਸਕਦਾ ਬੰਦਾ।
ਹੈ, ਜ਼ੋਰ ਤਾਂ ਸਾਰੇ ਹੀ ਲਾਉਂਦੇ ਨੇ, ਲੇਕਿਨ ਕਰਦਾ ਤਾਂ ਅਕਾਲ ਪੁਰਖ।
ਹਾਂ, ਉਹ ਨਹੀਂ ਕਰਨਾ ਜਦ ਕਰਨਾ।
ਹਾਂ,
ਚਲੋ ਫਿਰ ਡੈਡੀ ਤੁਸੀਂ ਨਿਕਲੋ, ਮੈਂ ਵੀ ਸੈਟਿੰਗ ਕਰ ਲਾਂ। ਉੜ ਗਿਆ, ਬੜਾ ਤੇਜ਼ ਸੀਗਾ। ਇਹ ਜੇ ਜੀਵ ਜੰਤੂ ਮੱਛਰ ਬਹੁਤ ਨੇ, ਬਹੁਤ ਬਚਾਅ ਹੁੰਦਾ ਵੀ ਇਹਨਾਂ ਕਰਕੇ।
ਉਹ ਥੱਲੇ ਵੀ ਨੇ, ਆਹ ਥੱਲੇ ਵੀ ਨੇ ਇੱਧਰ। ਹੋ
ਕੱਲ੍ਹ ਅਸੀਂ ਥੋੜ੍ਹੀ ਦੇਰ ਬੈਠੇ, ਰਾਜਦੀਪ ਕਹਿੰਦਾ ਮੇਰੇ ਕਮੀਜ਼ ਦੇ ਵਿੱਚੇ ਕਹਿੰਦਾ ਦੰਦੀਆਂ ਵੱਢੀ ਜਾਂਦੇ ਨੇ, ਕਹਿੰਦਾ ਵਿੱਚ ਦੀ ਵੱਢੀ ਜਾਂਦੇ ਨੇ।
ਇਹਨੂੰ ਕਿੱਕ ਮਾਰੀ।
ਡੈਡੀ ਚਲੀ ਗਿਆ ਜੀ, ਮੋਟਰਸਾਈਕਲ ਮਸਾਂ ਹੀ ਸਟਾਰਟ ਹੋਇਆ। ਇਕੱਠਾ ਕਰਤਾ ਸਾਰਾ ਆਪਾਂ ਸਮਾਨ ਜਿਹਾ ਪਰਨੇ ਦੇ ਵਿੱਚ ਬੰਨ੍ਹ ਕੇ ਫਿਰ ਇਹਨੂੰ ਰੱਖਦੇ ਹਾਂ। ਜਿਹੜਾ ਦਲੀਆ ਪਿਆ ਸੀ ਮੈਂ ਉਹ ਲਿਆਇਆ ਸੀਗਾ ਨਾਲ, ਸੇਬ ਵੀ ਲਿਆਂਦੇ ਨੇ ਵੈਸੇ, ਮੈਂ ਕਿਹਾ ਸੀ ਵਿੱਚੇ ਕੱਟ ਕੇ ਪਾ ਦਿਓ, ਪਰ ਘਰਦਿਆਂ ਨੇ ਉਦਾਂ ਹੀ ਦਿੱਤੇ। ਮੈਂ ਕਿਹਾ ਨਹੀਂ। ਲਓ ਵੀ ਮਾਰਨਿੰਗ ਸ਼ਿਫਟ ਹੋ ਗਈ ਸ਼ੁਰੂ, ਪੱਖਾ ਲਾਤਾ ਕਿਸੇ ਦੀ ਜੀਰੀ ਦਾ। ਉਧਰੋਂ ਸਫਾਈ ਕਰ ਰਹੇ ਨੇ ਮੈਨੂੰ ਲੱਗਦਾ ਥੱਲਿਓਂ ਬਈ ਟਰਾਲੀਆਂ ਆਉਣੀਆਂ ਹੋਣੀਆਂ ਨੇ। ਹਾਲੇ ਇੰਨਾ ਰਸ਼ ਨਹੀਂ ਪਿਆ ਹੈਗਾ, ਜਿਉਂ ਜਿਉਂ ਰਸ਼ ਪਊਗਾ ਤਿਉਂ ਤਿਉਂ ਦੇਖਾਂਗੇ। ਤੇ ਆਪਾਂ ਵੀ ਥੋੜ੍ਹਾ ਜਿਹਾ ਚਿੱਲ ਹੀ ਕਰ ਰਹੇ ਹਾਂ ਫਿਲਹਾਲ ਤਾਂ, ਆਰਾਮ ਨਾਲ ਬੈਠੇ, ਧੁੱਪ ਵੀ ਨਹੀਂ ਨਿਕਲੀ ਹਲੇ, ਮੌਸਮ ਵੀ ਠੀਕ ਆ। ਖਾ ਲਿਆ ਦਲੀਆ, ਨੀਂਦ ਆਉਣ ਲੱਗ ਗਈ ਦੁਬਾਰਾ। ਡੈਡੀ ਨੇ ਜੀ ਬਿਸਤਰਾ ਮੈਨੂੰ ਰਖਾ ਕੇ ਭੇਜਤਾ ਸੀਗਾ, ਸੁੱਕਣਾ ਪਾਤਾ ਆਪਾਂ, ਸੁੱਕ ਜੂਗਾ। ਪਤਾ ਨਹੀਂ ਕਿੰਨੇ ਕੁ ਦਿਨ ਇਹ ਸਿਲਸਿਲਾ ਚੱਲੂਗਾ ਹੁਣ।
ਬਿਸਤਰਾ ਤਾਂ ਆ ਪਿਆ ਜੀ।
ਮਤਲਬ ਕਿ ਬਿਸਤਰੇ ਦੇ ਵੀ ਪਾਰਟ ਹੀ ਨੇ, ਉਹ ਵੀ ਪਾ ਦਿੰਦੇ ਆ, ਪਰ ਪਤਾ ਨਹੀਂ ਕਿੰਨੇ ਕੁ ਦਿਨ ਇਹ ਸਿਲਸਿਲਾ ਚੱਲੂ, ਕਦੋਂ ਚੱਕਣੀਆਂ ਸ਼ੁਰੂ ਕਰਨਗੇ।
ਉਹ ਵੀ ਪਾ ਦੋ। ਜਲਦੀ ਵੱਢ ਲਈ ਆਪਾਂ ਨੇ।
ਨਹੀਂ ਫਿਰ ਸੁੱਕ ਗਈ ਸੀ ਕਿ ਡਰਾਈ ਪਈ ਆ। ਉੱਥੇ ਇੱਕ ਬੰਦਾ ਆਇਆ, ਉਹ ਕਹਿੰਦਾ ਵੀ ਕਿੰਨੀ ਸਾਫ਼ ਪਈ ਆ, ਪੱਖਾ ਲਾਉਣ ਦੀ ਲੋੜ ਵੀ ਨਹੀਂ ਹੈਗੀ, ਵੀ ਸੁੱਕੀ ਵੀ ਪਈ ਆ। ਪਰ ਸ਼ੈਲਰ ਵਾਲਿਆਂ ਦਾ ਪੰਗਾ ਵਾ, ਸਰਕਾਰ ਦਾ ਪੰਗਾ, ਸਾਰਿਆਂ ਦੇ ਪੰਗੇ ਹੀ ਪੰਗੇ ਨੇ। ਬਾਕੀ ਕੱਪੜੇ ਵੀ ਸੁੱਕਣੇ ਪਏ।
ਆ ਭਾਵੇਂ ਕੁਰਸੀਆਂ ਤੇ ਖਿਲਾਰ ਦੋ, ਦੋਵਾਂ ਦੇ ਤਾਰ ਟੁੱਟਣ ਦਾ ਖਤਰਾ ਰਹਿਣਾ।
ਹਾਂ ਇਹ ਪਾ ਦੇ। ਮੰਡੀ ਤੋਂ ਆ ਕੇ ਜੀ ਬਸ ਖਾ ਪੀ ਕੇ ਥੋੜ੍ਹਾ ਜਿਹਾ ਸੌਂ ਗਏ ਸੀਗੇ। ਫਿਰ ਮੰਮੀ ਕਹਿੰਦੇ ਦੋਰਾਹੇ ਚੱਲਦੇ ਆ। ਦੋਰਾਹੇ ਜਦੋਂ ਬੰਦਾ ਜਾਂਦਾ ਕੁਛ ਲੈਣ ਨੂੰ, ਕੰਮ ਤਾਂ ਕੋਈ ਹੋਰ ਕਰਨਾ ਸੀਗਾ। ਫਿਰ ਸ਼ਾਪਿੰਗ ਵੀ ਕਰੀ ਆਉਂਦਾ, ਚਾਚੀ ਵੀ ਚਲੀ ਗਏ ਨਾਲ। ਆਹ ਲਿਆਂਦੇ ਉੱਥੋਂ ਆਪਾਂ ਜਿਹੜੇ ਚਿਪਸ ਜਿਹੇ ਹੁੰਦੇ ਤਲ ਕੇ ਖਾਂਦੇ ਹੁੰਦੇ ਨੇ, ਜਮਾਂ ਹੀ ਅਨਹੈਲਦੀ ਚੀਜ਼, ਤੇਲ ਇਹਨਾਂ ਦੇ ਵਿੱਚ ਪਰ ਬਹੁਤ ਘੱਟ ਤੇਲ ਭਰਿਆ। ਦੋਰਾਹੇ ਜਿਹੜਾ ਨਵਾਂ ਡੀ ਮਾਰਟ ਖੁੱਲਿਆ ਉੱਥੇ ਗਏ ਸੀਗੇ ਅਸੀਂ, ਉੱਥੋਂ ਨਾ ਨਾ ਕਰਦੇ ਵੀ ਕਿੰਨਾ ਸਮਾਨ ਲੈ ਆਏ। ਫਿਰ ਦੋਰਾਹੇ ਚ ਆਉਂਦੇ ਹੋਏ ਵੀ ਥੋੜ੍ਹਾ ਬਹੁਤਾ ਸਮਾਨ ਲੈ ਆਏ। ਮੈਂ ਘਰੇ ਸੀ, ਮਹਿਕ ਦੀ ਸਿਹਤ ਥੋੜ੍ਹੀ ਠੀਕ ਨਹੀਂ ਸੀਗੀ। ਡੈਡੀ ਦੀ ਬਾਕੀ ਹਲੇ ਪਤਾ ਨਹੀਂ ਕੀ ਦੱਸਣਗੇ ਡੈਡੀ, ਕੀ ਹਿਸਾਬ ਕਿਤਾਬ ਹੋਊਗਾ ਵੀ ਰਾਤ ਨੂੰ ਰੋਟੀ ਲੈ ਕੇ ਜਾਣੀ ਪੈਣੀ ਹੈ ਜਾਂ ਉੱਥੇ ਹੀ ਖਾਣਗੇ ਜਾਂ ਘਰੇ ਆਉਣਗੇ, ਕੀ ਕਰਨਗੇ। ਬੜੇ ਸਵਾਦ ਲੱਗ ਰਹੇ ਨੇ। ਇੱਕ ਵੀਡੀਓ ਇਸ ਮੁੰਡੇ ਨੇ ਇਹੋ ਜਿਹੇ ਵਿਚਾਰੇ ਨੇ ਪਾਸਤਾ ਸੀਗਾ, ਆਹ ਸਮਝ ਕੇ ਉਹਨੇ ਬਾਹਰ ਕੈਨੇਡਾ ਤੇਲ ਚ ਪਾ ਲਿਆ ਪਾਸਤਾ, ਵੀ ਇਹੋ ਜਿਹੇ ਫੂਕਣੇ ਜਿਹੇ ਬਣਨਗੇ। ਉਹੀ ਗੇੜ ਨਹੀਂ ਮੁੱਕਦਾ ਹੈਗਾ, ਰੋਟੀ ਲੈ ਕੇ ਜਾਓ, ਰੋਟੀ ਲੈ ਕੇ ਆਓ, ਬਿਸਤਰਾ ਹੁਣ ਛੱਡ ਕੇ ਆਉਣਾ। ਡੈਡੀ ਕਹਿੰਦੇ ਬਿਸਤਰਾ ਭੇਜ ਦਿਓ, ਰੋਟੀ ਭੇਜ ਦਿਓ, ਗੋਲੀਆਂ ਭੇਜ ਦਿਓ, ਪਾਣੀ ਨਾ ਭੇਜਿਓ, ਪਾਣੀ ਦਾ ਡੈਡੀ ਕੋਲ ਪ੍ਰਬੰਧ ਹੈਗਾ ਉੱਥੇ। ਪਹਿਲਾਂ ਮੈਂ ਸੋਚਦਾ ਸੀ ਇਕੱਲਾ ਹੀ ਲੈ ਜਾਊਂਗਾ, ਪਰ ਮੰਮੀ ਕਹਿੰਦੇ ਇਹਦੇ ਵਿੱਚ ਦਾਲ ਆ ਵੀ ਇਹ ਝੋਲੇ 'ਚ ਪਾਈ ਕਿਤੇ ਡੁੱਲ ਡੱਲ ਨਾ ਜਾਵੇ। ਸੋ ਹੁਣ ਰਾਜਦੀਪ ਨੂੰ ਬੁਲਾਇਆ ਆਪਾਂ ਨੇ, ਤੇ ਹੋ ਸਕਦਾ ਮੇਰੇ ਗਾਲਾਂ ਵੀ ਪੈਣ, ਡੈਡੀ ਨੇ ਕਹਿਣਾ ਤੂੰ ਕਿਹੋ ਜਿਹੇ ਕੱਪੜੇ ਪਾ ਕੇ ਆ ਗਿਆ, ਵੀ ਮੱਛਰ ਮੁੱਛਰ ਲੜੂਗਾ। ਪਰ ਇਹ ਕੱਪੜਿਆਂ ਦਾ ਇਹ ਫਾਇਦਾ ਵੀ ਫਿਰ ਮੈਨੂੰ ਉੱਥੇ ਬਾਹਲੀ ਦੇਰ ਬੈਠਣਾ ਨਹੀਂ ਪੈਣਾ। ਡੈਡੀ ਨੇ ਕਹਿਣਾ ਜਾ ਜਾ, ਤੇਰੇ ਕੱਪੜੇ ਨਹੀਂ ਸਹੀ ਪਾਏ ਹੋਏ ਹੈਗੇ।
ਤੇ ਫਿਰ ਕੱਲ੍ਹ ਨੂੰ ਫੇਰ ਸ਼ਾਇਦ ਮੈਨੂੰ ਸਵੇਰੇ ਡੈਡੀ ਨੂੰ ਛੱਡਣਾ ਪਵੇ, ਡੈਡੀ ਘਰੇ ਆਉਣਗੇ, ਨਾਲ ਥੋੜ੍ਹਾ ਆਰਾਮ ਕਰ ਲੈਣਗੇ। ਵਾਹਿਗੁਰੂ, ਚਲੋ ਚੱਲੀਏ।
ਮੱਛਰ ਬਹੁਤ ਜ਼ਿਆਦਾ ਸੀਗੇ, ਡੈਡੀ ਗੱਲਾਂ 'ਚ ਮਸ਼ਰੂਫ ਸੀਗੇ, ਸੋ ਬੜਾ ਡਿਸਟਰਬ ਨਹੀਂ ਕੀਤਾ ਹੈਗਾ। ਡੈਡੀ ਨੇ ਕੱਲ੍ਹ ਦਾ ਪਲਾਨ ਸਮਝਾਤਾ।